ਇੱਕ ਹੋਰ ਅੱਜ ਖੁਸ਼ਖਬਰੀ ਦੀ ਗੱਲ ਹੈ ਅੱਜੀ ਸਵੇਰੇ ਮੈਂ ਦਿੱਲੀ ਤੋਂ ਚੱਲਣ ਤੋਂ ਪਹਿਲਾਂ ਮੈਂ ਸੋਚ ਰਿਆ ਸੀ ਮੇਰੇ ਕੋਲੇ ਅਫਸਰ ਮੈਨੂੰ ਬੁਲਾਏ ਹੋਏ ਸੀਗੇ ਨਾਲ ਹੀ ਰਹਿੰਦੇ ਅਫਸਰ ਕਿਉਂਕਿ ਮੁੱਖ ਮੰਤਰੀ ਜਦੋਂ ਚੱਲਦਾ ਅਫਸਰ ਨਾਲ ਚੱਲਦੇ ਨੇ ਕੋਈ ਵੀ ਡਿਸੀਜਨ ਮੌਕੇ ਤੇ ਲੈਣਾ ਫਿਰ ਸਕਦੇ ਤਾਂ ਜਿੰਨੀਆਂ ਵੀ ਰੀਸ਼ੀਆਂ ਹੋਣਗੀਆਂ ਕਿਸ ਕਿਸਮ ਦੀਆਂ ਵੀ ਰੀਸ਼ੀਆਂ ਹੋਣਗੇ ਸਾਰਿਆਂ ਤੋਂ ਐਨਓਸੀ ਖਤਮ ਸੂਬੇ ਦੇ ਲੋਕਾਂ ਨੂੰ ਵੱਡੀ ਰਾਹਤ ਦਿੰਦਿਆਂ ਪੰਜਾਬ ਸਰਕਾਰ ਨੇ ਕਿਸੇ ਵੀ ਕਿਸਮ ਦੀ ਜ਼ਮੀਨ ਜਾਇਦਾਦ ਦੀ ਰਜਿਸਟਰੀ ਲਈ ਐਨਓਸੀ ਦੀ ਸ਼ਰਤ ਖਤਮ ਕਰਨ ਦਾ ਫੈਸਲਾ ਕੀਤਾ ਹੈ ਇਸ ਬਾਰੇ ਸੀਐਮ ਮਾਨ ਨੇ ਕਿਹਾ ਕਿ ਇਹ ਫੈਸਲਾ ਆਮ ਲੋਕਾਂ ਨਾਲ ਸਲਾਹ مشورے ਤੋਂ ਬਾਅਦ ਹੀ ਲਿਆ ਗਿਆ ਹੈ ਅਤੇ ਇਸ ਦਾ ਵੱਡਾ ਫਾਇਦਾ ਹੋਵੇਗਾ ਇੱਕ ਹੋਰ ਅੱਜ ਖੁਸ਼ਖਬਰੀ ਦੀ ਗੱਲ ਹੈ ਅੱਜ ਹੀ ਸਵੇਰੇ ਮੈਂ ਦਿੱਲੀ ਤੋਂ ਚੱਲਣ ਤੋਂ ਪਹਿਲਾਂ ਮੈਂ ਸੋਚ ਰਿਹਾ ਸੀ ਮੇਰੇ ਕੋਲ ਅਫਸਰ ਮੈਨ ਬੁਲਾਏ ਹੋਏ ਸੀਗੇ ਨਾਲ ਹੀ ਰਹਿੰਦੇ ਅਫਸਰ ਕਿਉਂਕਿ ਮੁੱਖ ਮੰਤਰੀ ਜਦੋਂ ਚੱਲਦਾ ਅਫਸਰ ਨਾਲ ਚੱਲਦੇ ਨੇ ਕੋਈ ਵੀ ਡਿਸੀਜਨ ਮੌਕੇ ਤੇ ਲੈਣਾ ਪੈ ਸਕਦਾ ਤੇ ਜਿੰਨੀਆਂ ਵੀ ਰਿਸ਼ਤੀਆਂ ਹੋਣਗੀਆਂ ਜਿਸ ਕਿਸਮ ਦੇ ਵੀ ਰਿਸ਼ਤੇ ਹੋਣਗੇ ਸਾਰਿਆਂ ਤੋਂ ਐਨਓਸੀ ਖਤਮ ਪਰ ਅੱਗੇ ਤੋਂ ਕੋਈ ਇਲੀਗਲ ਕਲੋਨੀ ਨਹੀਂ ਅਸੀਂ ਬਣਨ ਦੇਣੀ ਹੁਣ ਕੀ ਕਰਦੇ ਆ ਕਲੋਨੀਆਂ ਬਣਾਉਣ ਵਾਲੇ ਕਲੋਨੀ ਬਣਾ ਕੇ ਤੁਹਾਨੂੰ ਵੇਚ ਕੇ ਆਪ ਭੱਜ ਜਾਂਦੇ ਨੇ ਤੁਹਾਨੂੰ ਲੀਡਰਾਂ ਦੇ ਬਸ ਪਾ ਜਾਂਦੇ ਨੇ ਵੀ ਦਿਓਤਰ ਨਾਲ ਇੱਥੇ ਸੀਵਰੇਜ ਪਾਓ ਜੀ ਕਲੋਨੀ ਇਲੀਗਲ ਹੈ ਦਿਓਤਰ ਨਾਲ ਇੱਥੇ ਬਿਜਲੀ ਪਾਓ ਦਿਓ ਜੀ ਦਿਓਤਰ ਨਾਲ ਮੀਟਰ ਨਹੀਂ ਲੱਗ ਰਹੇ ਠੀਕ ਹੈ ਤੂੰ ਪਹਿਲਾਂ ਜੋ ਕਰਕੇ ਕਰਗੇ ਅੱਜ ਤੋਂ ਬਾਅਦ ਇਲੀਗਲ ਕਲੋਨੀ ਨਹੀਂ ਅਸੀਂ ਕੱਟਣ ਦੇਣੀ ਪਰ ਜਿਹੜੇ ਪਹਿਲਾਂ ਕਲੋਨੀਆਂ ਚ ਪਲਾਟ ਲੈ ਗਏ ਗਰੀਬ ਲੈ ਗਏ ਕੋਈ ਪੈਸਾ ਥੋੜਾ ਤਾਂ ਪੈਸਾ ਲੱਗ ਗਿਆ ਨਾ ਤਾਂ ਅਸੀਂ ਉਸ ਪੈਸੇ ਦਾ ਮੁੱਲ ਪਾਉਣ ਲੱਗਿਆ ਕੋਈ ਗੱਲ ਨਹੀਂ 2 4 5 10 50 100 ਕਲੋਨੀਆਂ ਵਾਲਿਆਂ ਨੂੰ ਵੀ ਫਾਇਦਾ ਹੋ ਜੂ ਮੇਰੀ ਇਲੀਗਲ ਕਲੋਨੀ ਵੇਗ ਗਈ ਚਲੋ ਕੋਈ ਨਹੀਂ ਖੁਸ਼ ਹੋਲੇ 5 ਦਿਨ 10 ਦਿਨ ਮਹੀਨਾ 2 ਮਹੀਨੇ ਅਗਲੀ ਅਗਲੀ ਵੀ ਕੱਟੂਗਾ ਫਿਰ ਆਉਣਾ ਤਾਂ ਆਉਣਾ ਤਾਂ ਫਿਰ ਪੁਲਾਂ ਦੇ ਹੀਠ ਹੀ ਹੈ ਪਾਣੀ ਨੇ ਨਾ ਅਗਲੀ ਵਾਰੀ ਫਿਰ ਅਸੀਂ ਕਹਾਂਗੇ ਕਿ ਪਹਿਲਾਂ ਇਹ ਇਲੀਗਲ ਕੱਟੀ ਹੋਈ ਹੈ ਪਹਿਲਾਂ ਨਹੀਂ ਤਾਂ ਹਿਸਾਬ ਕਰ ਪਹਿਲਾਂ ਪਰ ਤੁਹਾਨੂੰ ਅਸੀਂ ਰਿਸ਼ਟੀਆਂ ਵਾਸਤੇ ਰੋਕ ਦੇਣੀ ਐਨਓਸੀ ਦੀ ਕਾਫੀ ਵੱਡੀ ਸਮੱਸਿਆ ਹੈ JLN ਨਇਆ ਜ਼ਮਾਨਾ ਨਈ ਸੋਚ